ਖੁਸ਼ੀ ਆਈ ਹੈ। ਹੁਮਸ ਭਰੀ ਗਰਮੀ ਤੋਂ ਲੋਕਾਂ ਨੂੰ ਰਾਹਤ ਵੀ ਬਹੁਤ ਮਿਲੀ ਹੈ। ਪਿਛਲੇ ਕੁਝ ਦਿਨਾਂ ਤੋਂ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ ਹੁਮਸ ਭਰੀ ਗਰਮੀ ਦੇ ਨਾਲ। Ludhiana ਸ਼ਹਿਰ ਦੇ ਵਿੱਚ ਤੇਜ਼ ਧੁੱਪ ਜਿਹੜੀ ਆ ਉਹ ਨਿਕਲੀ ਹੋਈ ਸੀ, ਪਰ ਮੌਸਮ ਵਿਭਾਗ ਨੇ ਪਰਸੋਂ ਭਵਿੱਖਬਾਣੀ ਕੀਤੀ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉੱਤਰੀ ਪੰਜਾਬ ਅਤੇ ਸੈਂਟਰਲ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਰਸਾਤ ਅਤੇ ਕਈ ਹਿੱਸਿਆਂ ਦੇ ਵਿੱਚ ਭਾਰੀ ਬਰਸਾਤ ਜਿਹੜੀ ਆ ਦੇਖਣ ਨੂੰ ਮਿਲ ਸਕਦੀ ਹੈ। ਤਾਂ ਉਸੇ ਲੜੀ ਦੇ ਤਹਿਤ ਮੌਸਮ ਵਿਭਾਗ ਦੀ ਭਵਿੱਖਬਾਣੀ ਉਹ ਸੱਚ ਵੀ ਹੋਈ ਹੈ। ਕੱਲ ਵੀ Ludhiana ਦੇ ਵਿੱਚ ਹਲਕੀ ਬਰਸਾਤ ਦੇਖਣ ਨੂੰ ਮਿਲੀ ਸੀ ਤੇ ਅੱਜ ਤੇਜ਼ ਬਰਸਾਤ ਜਿਹੜੀ ਆ Ludhiana ਦੇ ਵਿੱਚ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ। ਕਈ ਘੰਟਿਆਂ ਤੋਂ Ludhiana ਦੇ ਵਿੱਚ ਤੇਜ਼ ਬਰਸਾਤ ਹੋ ਰਹੀ ਹੈ, ਜਿਸ ਦੇ ਕਾਰਨ ਕਈ ਥਾਵਾਂ ਤੇ ਪਾਣੀ ਵੀ ਭਰ ਗਿਆ ਤੇ ਚੱਕਾ ਜਾਮ ਵੀ ਉੱਥੇ ਹੋ ਗਿਆ, ਕਿਉਂਕਿ ਤੇਜ਼ ਬਰਸਾਤ ਦੇ ਕਾਰਨ ਵਾਟਰ ਫਲੋਟਿੰਗ ਜਿਹੜੀ ਆ ਹੋ ਚੁੱਕੀ ਹੈ, ਸੀਵਰੇਜ ਭਰ ਚੁੱਕੇ ਨੇ, ਕਿਉਂਕਿ ਲਗਾਤਾਰ ਬਰਸਾਤ ਜਿਹੜੀ ਆ ਹੁੰਦੀ ਨਜ਼ਰ ਆ ਰਹੀ ਹੈ। ਤੁਸੀਂ ਵੀ ਨਾਲ ਨਾਲ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ ਕਿ Ludhiana ਦੇ ਵਿੱਚ ਕਿਹੜੇ ਇਲਾਕੇ ਦੇ ਵਿੱਚ ਬਰਸਾਤ ਹੋ ਰਹੀ ਹੈ ਜਾਂ ਕਿਹੜੇ 'ਚ ਨਹੀਂ, ਜਾਂ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਇਸ ਸਮੇਂ ਬਰਸਾਤ ਹੋ ਰਹੀ ਹੈ ਜਾਂ ਨਹੀਂ, ਕਿਉਂਕਿ ਸਾਉਣ ਦੇ ਮਹੀਨੇ ਦੀ ਜਿਹੜੀ ਬਰਸਾਤ ਹੁੰਦੀ ਹੈ ਉਹ ਕਈ ਥਾਵਾਂ ਤੇ ਹੁੰਦੀ ਹੈ ਤੇ ਕਈ ਥਾਵਾਂ ਤੇ ਬਰਸਾਤ ਨਹੀਂ ਹੁੰਦੀ। ਬਹੁਤ ਵਾਰੀ ਇਹ ਵੀ ਦੇਖਣ ਨੂੰ ਮਿਲਦਾ ਹੈ ਕਿ ਇੱਕ ਇਲਾਕੇ ਦੇ ਵਿੱਚ ਬਰਸਾਤ ਹੁੰਦੀ ਹੈ ਪਰ ਨਾਲ ਹੀ ਦੂਜੇ ਇਲਾਕਾ ਉਹ ਉੱਥੇ ਸੁੱਕਾ ਪਿਆ ਹੁੰਦਾ। ਤਾਂ ਤੁਸੀਂ ਵੀ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਦੱਸੋ ਕਿ ਤੁਹਾਡੇ ਕਿਹੜੇ ਇਲਾਕੇ ਦੇ ਵਿੱਚ, ਤੁਸੀਂ ਕਿਹੜੇ ਇਲਾਕੇ ਤੋਂ ਤੇ ਤੁਹਾਡੇ ਇਲਾਕੇ ਦੇ ਵਿੱਚ ਕੀ ਬਰਸਾਤ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਨਾਲ ਨਾਲ ਇਹ ਵੀ ਤੁਸੀਂ ਸਾਡੇ ਨਾਲ ਜਾਣਕਾਰੀ ਸਾਂਝੀ ਕਰੋ ਕਿ ਤੁਹਾਡੇ ਇਲਾਕੇ ਦੇ ਵਿੱਚ ਜੇਕਰ ਬਰਸਾਤ ਹੋ ਰਹੀ ਹੈ ਤੇ ਪਾਣੀ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਉਹ ਖੜਾ, ਤਾਂ ਕਿ ਲੋਕ ਜਿਹੜੇ ਨੇ ਉਹਨਾਂ ਇਲਾਕਿਆਂ ਦੇ ਵਿੱਚੋਂ ਨਾ ਲੰਘਣ, ਲੋਕਾਂ ਨੂੰ ਜਾਣਕਾਰੀ ਮਿਲੇ ਕਿ ਕਿਹੜੇ ਇਲਾਕੇ ਦੇ ਵਿੱਚ ਪਾਣੀ ਭਰਿਆ ਹੋਇਆ, ਉਹਨਾਂ ਦਾ ਨੁਕਸਾਨ ਹੋਣ ਤੋਂ ਉਹ ਬਚ ਸਕੇ। ਤਾਂ ਲਗਾਤਾਰ ਸਵੇਰ ਤੋਂ ਹੀ ਬਰਸਾਤ ਜਿਹੜੀ ਹੈ Ludhiana ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਹੁਮਸ ਭਰੀ ਗਰਮੀ ਤੋਂ ਕੁਝ ਰਾਹਤ ਲੋਕਾਂ ਨੂੰ ਮਿਲੀ ਹੈ। ਪਿਛਲੇ ਕੁਝ ਦਿਨਾਂ ਤੋਂ ਲੋਕ ਆਪਣੇ ਘਰਾਂ ਦੇ ਵਿੱਚ ਹੀ, ਆਪਣੇ ਕੰਮ ਵਾਲੀਆਂ ਥਾਵਾਂ ਤੇ ਹੀ ਅੰਦਰ ਡੱਕ ਕੇ ਬੈਠੇ ਰਹਿੰਦੇ ਸੀ, ਕਿਉਂਕਿ ਬਾਹਰ ਤੇਜ਼ ਧੁੱਪ ਹੋਣ ਦੇ ਕਾਰਨ, ਗਰਮੀ ਹੋਣ ਦੇ ਕਾਰਨ ਉਹਨਾਂ ਤੋਂ ਬਾਹਰ ਨਹੀਂ ਨਿਕਲਿਆ ਜਾ ਰਿਹਾ ਸੀਗਾ। ਹੀਟ ਵੇਵ ਦੀ ਵੀ ਜਿਹੜੀ ਉਹ ਬਣ ਜਾਂਦੇ ਸੀਗੇ। ਤਾਂ ਇਸ ਕਰਕੇ ਹੁਣ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਜਿਹੜੀ ਹੈ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਕਈ ਲੋਕ ਪਕੌੜਿਆਂ ਦੀ ਦੁਕਾਨਾਂ ਤੇ ਵੀ ਰਸ਼ ਜਿਹੜਾ ਅੱਜ ਉਹ ਕਾਫੀ ਜ਼ਿਆਦਾ ਲੱਗਣਾ ਸ਼ੁਰੂ ਹੋ ਗਿਆ, ਕਿਉਂਕਿ ਆਮ ਤੌਰ ਤੇ ਨਾ ਇਸ ਮੌਸਮ ਦੇ ਵਿੱਚ ਲੋਕ ਚਾਹ ਪਕੌੜੇ ਖਾਣਾ ਵੀ ਬਹੁਤ ਪਸੰਦ ਕਰਦੇ ਨੇ, ਤਾਂ ਰਸ਼ ਜਿਹੜਾ ਉਹ ਲੱਗਣਾ ਉੱਥੇ ਸ਼ੁਰੂ ਹੋ ਗਿਆ। ਪਰ ਨਾਲ ਦੀ ਨਾਲ ਜੇਕਰ ਕਾਰਪੋਰੇਸ਼ਨ ਦੀ ਕਾਰਗੁਜ਼ਾਰੀ ਦੀ ਵੀ ਗੱਲ ਕਰੀਏ ਤਾਂ ਉਸ ਦੀ ਵੀ ਪੋਲ ਜਿਹੜੀ ਹੈ ਖੁੱਲਦੀ ਇਸ ਬਰਸਾਤ ਦੇ ਵਿੱਚ ਕਿਤੇ ਨਾ ਕਿਤੇ ਦਿਖਾਈ ਦੇ ਰਹੀ ਹੈ, ਕਿਉਂਕਿ ਪਾਣੀ ਥਾਂ ਥਾਂ ਤੇ ਭਰਨਾ ਸ਼ੁਰੂ ਹੋ ਗਿਆ। ਜੇਕਰ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਬਹੁਤ ਥਾਵਾਂ ਐਸੀਆਂ ਨੇ ਜਿੱਥੇ ਸੜਕਾਂ ਤਾਂ ਟੁੱਟੀਆਂ ਹੋਈਆਂ ਨੇ, ਪਰ ਹੁਣ ਬਰਸਾਤ ਪੈਣ ਦੇ ਕਾਰਨ ਉਹਨਾਂ ਖੱਡਿਆਂ ਦੇ ਵਿੱਚ ਪਾਣੀ ਇੰਨਾ ਕੁ ਭਰ ਚੁੱਕਿਆ ਕਿ ਲੋਕ ਜਿਹੜੇ ਨੇ ਉਹ ਦੁਰਘਟਨਾ ਦਾ ਵੀ ਸ਼ਿਕਾਰ ਹੋ ਰਹੇ ਨੇ, ਕਿਉਂਕਿ ਪਾਣੀ ਭਰਨ ਕਾਰਨ ਸੜਕ ਨਹੀਂ ਦਿਖਦੀ ਖੱਡਾ ਕਿੱਥੇ ਆ, ਇਸ ਕਰਕੇ ਲੋਕ ਦਾ ਨੁਕਸਾਨ ਵੀ ਲੋਕਾਂ ਦਾ ਉਹ ਹੋ ਜਾਂਦਾ। ਤਾਂ ਫਿਲਹਾਲ ਜਿਹੜੀ ਆ ਬਰਸਾਤ ਲਗਾਤਾਰ ਜਾਰੀ ਆ Ludhiana ਸ਼ਹਿਰ ਦੇ ਵਿੱਚ।
ਭਵਿੱਖਬਾਣੀ ਮੌਸਮ ਵਿਭਾਗ ਦੀ ਸੀ, ਯੈਲੋ ਅਲਰਟ ਜਿਹੜਾ ਪੂਰੇ ਪੰਜਾਬ ਦੇ ਵਿੱਚ ਜਾਰੀ ਕੀਤਾ ਹੋਇਆ, ਆਉਣ ਵਾਲੇ ਤਿੰਨ ਦਿਨ ਦਾ ਇਹ ਯੈਲੋ ਅਲਰਟ ਸੀਗਾ। ਕੱਲ ਤੱਕ ਇਹ ਯੈਲੋ ਅਲਰਟ ਜਿਹੜਾ ਉਹ ਪੂਰੇ ਪੰਜਾਬ ਦੇ ਵਿੱਚ ਉਹ ਜਾਰੀ ਰਹੇਗਾ। ਖਾਸ ਤੌਰ ਤੇ ਉੱਤਰੀ ਪੰਜਾਬ ਅਤੇ ਸੈਂਟਰਲ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਇਹ ਭਵਿੱਖਬਾਣੀ ਸੀ ਕਿ ਇਹਨਾਂ ਥਾਵਾਂ ਤੇ ਜਿਹੜਾ ਉਹ ਤੇਜ਼ ਬਰਸਾਤ ਜਿਹੜੀ ਹੈ ਹੋ ਸਕਦੀ ਹੈ। ਤਾਂ ਮੌਸਮ ਵਿਭਾਗ ਦੀ ਭਵਿੱਖਬਾਣੀ ਵੀ ਜਿਹੜੀ ਹੈ ਉਹ ਸੱਚ ਹੋਈ ਹੈ। ਨਾਲ ਨਾਲ ਤੁਸੀਂ ਵੀ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸੋ ਵੀ ਤੁਸੀਂ ਕਿਹੜੇ ਇਲਾਕੇ ਤੋਂ ਤੇ ਕੀ ਤੁਹਾਡੇ ਇਲਾਕੇ ਦੇ ਵਿੱਚ ਬਰਸਾਤ ਹੋ ਰਹੀ ਹੈ ਜਾਂ ਨਹੀਂ। ਤੇ ਕੋਸ਼ਿਸ਼ ਕਰੋ ਜੇਕਰ ਬਰਸਾਤ ਤੁਹਾਡੇ ਇਲਾਕੇ ਦੇ ਵਿੱਚ ਹੋ ਰਹੀ ਹੈ ਤੇ ਉੱਥੇ ਪਾਣੀ ਭਰਿਆ, ਉਹ ਫੋਟੋਆਂ ਵੀ ਤੁਸੀਂ ਸਾਡੇ ਨਾਲ ਸ਼ੇਅਰ ਕਰੋ ਤੇ ਜੋ ਅਫਸਰਾਂ ਦੀ ਜਾਂ ਕਾਰਪੋਰੇਸ਼ਨ ਦੀ ਜਾਂ ਹੋਰ ਨਗਰ ਕੌਂਸਲਾਂ ਦੀ ਜੋ ਨਲਾਇਕੀ ਆ ਉਹ ਵੀ ਲੋਕਾਂ ਤੱਕ ਸਾਹਮਣੇ ਆਵੇ ਕਿ ਕਿਸ ਤਰੀਕੇ ਦੇ ਨਾਲ ਬਰਸਾਤ ਦੇ ਵਿੱਚ, ਸਾਉਣ ਦੇ ਮਹੀਨੇ ਦੇ ਵਿੱਚ ਜਦੋਂ ਇੰਨੀ ਬਰਸਾਤ ਪੈਂਦੀ ਹੈ ਤਾਂ ਲੋਕਾਂ ਦਾ ਕੀ ਹਾਲ ਹੁੰਦਾ, ਜਦੋਂ ਪਾਣੀ ਭਰ ਜਾਂਦਾ, ਸੜਕਾਂ ਤੇ ਖੱਡੇ ਪੈ ਜਾਂਦੇ ਨੇ ਤੇ ਲੋਕ ਦੁਰਘਟਨਾ ਦਾ ਸ਼ਿਕਾਰ ਹੁੰਦੇ ਨੇ। ਸਿਰਫ ਲੋਕ ਲੋਕਾਂ ਦਾ ਜਾਨੀ ਨੁਕਸਾਨ ਨਹੀਂ ਹੁੰਦਾ, ਨਾਲ ਮਾਲੀ ਨੁਕਸਾਨ ਵੀ ਬਹੁਤ ਜ਼ਿਆਦਾ ਹੁੰਦਾ। ਜਦੋਂ ਗੱਡੀਆਂ ਦੇ ਵਿੱਚ ਪਾਣੀ ਭਰ ਜਾਂਦਾ, ਕਈਆਂ ਦੀ ਨੰਬਰ ਪਲੇਟਾਂ ਜਿਹੜੀਆਂ ਨੇ ਉਤਰ ਜਾਂਦੀਆਂ ਨੇ, ਹੋਰ ਵੀ ਨੁਕਸਾਨ ਜਿਹੜੇ ਨੇ ਬਹੁਤ ਲੋਕਾਂ ਦੇ ਹੁੰਦੇ ਨੇ। ਤਾਂ ਉਹ ਵੀ ਚੀਜ਼ ਸਾਨੂੰ ਤੁਸੀਂ ਸਾਡੇ ਨਾਲ ਜ਼ਰੂਰ ਸਾਂਝੀ ਕਰੋ ਕਿ ਕਿਸ ਤਰੀਕੇ ਦੇ ਹਾਲਾਤ ਜਿਹੜੇ ਨੇ ਤੁਹਾਡੇ ਤੁਹਾਡੇ ਇਲਾਕਿਆਂ ਦੇ ਵਿੱਚ ਉਹ ਪਾਣੀ ਭਰਨ ਦੇ ਨਾਲ ਬਣੇ ਹੋਏ ਨੇ, ਕਿਉਂਕਿ ਤੇਜ਼ ਬਰਸਾਤ ਜਦੋਂ ਵੀ ਆਉਂਦੀ ਹੈ ਤਾਂ ਉਹ ਪਾਣੀ ਖੜਨਾ ਜਿਹੜਾ ਉਹ ਤੈਅ ਹੈ, ਕਿਉਂਕਿ ਪਹਿਲਾਂ ਤੋਂ ਨਹੀਂ ਕਦਮ ਇਸ ਤੇ ਚੱਕੇ ਜਾਂਦੇ। ਹਰ ਵਾਰ ਇਹੀ ਹੁੰਦਾ ਕਿ ਪਹਿਲਾਂ ਕਾਰਪੋਰੇਸ਼ਨਾਂ ਦਾ, ਨਗਰ ਕੌਂਸਲਾਂ ਦਾ ਕਹਿਣਾ ਹੁੰਦਾ ਕਿ ਅਸੀਂ ਪਹਿਲਾਂ ਤੋਂ ਹੀ ਸੀਵਰੇਜਾਂ ਦੀ ਸਫਾਈ ਜਿਹੜੀ ਹੈ ਕਰ ਦਿੱਤੀ ਹੈ, ਪਰ ਜਿੱਦਾਂ ਹੀ ਪਹਿਲੀ ਬਰਸਾਤ ਹੁੰਦੀ ਹੈ ਤਾਂ ਪੋਲ ਖੁੱਲ ਕੇ ਸਾਹਮਣੇ ਆ ਜਾਂਦੀ ਹੈ। ਤਾਂ ਉਹਨਾਂ ਨੂੰ ਵੀ ਸੁੱਤੀ ਹੋਈ ਨੀਂਦ ਚੋਂ ਅਸੀਂ ਜਗਾਈਏ ਤੇ ਲਗਾਤਾਰ ਅਸੀਂ ਉਹਨਾਂ ਨੂੰ ਜਗਾਉਂਦੇ ਰਹੀਏ ਤਾਂ ਕਿ ਐਦਾਂ ਦੀ ਸਥਿਤੀ ਜਿਹੜੀ ਹੈ ਨਾ ਪੈਦਾ ਹੋਏ। ਤਾਂ ਇਸ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਕੁ ਤੇਜ਼ ਬਰਸਾਤ Ludhiana ਦੇ ਵਿੱਚ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਅਸੀਂ ਲੁਧਿਆਣਾ ਫਿਰੋਜ਼ਪੁਰ ਰੋਡ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਵੀ ਦੱਸੋ ਕਿ ਕਿੱਥੇ ਬਰਸਾਤ ਹੋ ਰਹੀ ਹੈ ਜਾਂ ਨਹੀਂ। ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi.